ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਪੰਜਵੇਂ ਸਤਿਗੁਰ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਸਹਸਕ੍ਰਿਤੀ ਸ਼ਲੋਕ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਜਾ ਰਹੇ ਨੇ। ਸਤਿਗੁਰੂ ਜੀ ਦਾ ਅੱਜ 10 ਨੰਬਰ ਸ਼ਲੋਕ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਆਓ ਸਭ ਤੋਂ ਪਹਿਲਾਂ ਪਾਠ ਦਾ ਉਚਾਰਨ ਕਿਵੇਂ ਕਰਨਾ ਹੈ, ਪਾਠ ਉਚਾਰਨ ਕਰੀਏ। ਨਹਿ ਬਿਲੰਬ ਧਰਮੰ ਬਿਲੰਬ ਪਾਪੰ ਦ੍ਰਿੜੰਤ ਨਾਮੰ ਤਜੰਤ ਲੋਭੰ ਸ਼ਰਨ ਸੰਤੰ ਕਿਲਵਿਖ ਨਾਸੰ ਪ੍ਰਾਪਤੰ ਧਰਮ ਲਖਿਅਣ ਨਾਨਕ ਜਿਹ ਸੁਪਰਸੰਨ ਮਾਧਵੈ। ਇਸ ਤਰ੍ਹਾਂ ਉਚਾਰਨ ਕਰਨਾ ਹੈ। ਹੁਣ ਸੰਖੇਪ ਦੇ ਵਿੱਚ ਵਿਚਾਰ ਕਰੀਏ। ਨਹਿ ਤੋਂ ਭਾਵ ਨਾ। ਅੱਜ ਕੱਲ੍ਹ ਤਾਂ ਜੋ ਨਵੇਂ ਤਰੀਕੇ ਨਾਲ ਪਾਠ ਪੜ੍ਹਨ ਲੱਗ ਗਏ ਨੇ, ਉਹ ਇੱਥੇ ਕੰਨਾ ਲਾ ਕੇ ਨਾਹ ਹੀ ਕਹਿੰਦੇ ਪਹਿਲੇ, ਨਾਹ ਬਿਲੰਬ ਇਸ ਤਰ੍ਹਾਂ ਪੜ੍ਹਿਆ ਜਾਂਦਾ, ਪਰ ਪੁਰਾਣਾ ਜੋ ਸੰਪਰਦਾਵਾਂ ਦੇ ਵਿੱਚ ਪੜ੍ਹਿਆ ਜਾ ਰਿਹਾ, ਮੈਂ ਉਹ ਆਪ ਸੰਗਤਾਂ ਦੇ ਨਾਲ ਸਾਂਝਾ ਕਰ ਰਿਹਾ। ਨਹਿ ਬਿਲੰਬ, ਬਿਲੰਬ ਮਤਲਬ ਦੇਰ, ਬਿਲੰਬ ਤੋਂ ਮਤਲਬ ਕੋਈ ਢਿੱਲ ਵਰਤਣੀ ਹੈ। ਕੋਈ ਵਿਲੰਬ ਨਹੀਂ, ਕੋਈ ਦੇਰੀ ਨਹੀਂ ਹੋਣੀ ਚਾਹੀਦੀ। ਉੱਥੇ ਵਿਲੰਬ ਜਾਂ ਦੇਰ ਨਾ ਕਰ। ਕਿੱਥੇ? ਧਰਮੰ, ਜਿੱਥੇ ਕੋਈ ਧਰਮ ਦਾ ਕੰਮ ਹੋਵੇ, ਧਰਮ ਕਮਾਉਣ ਦਾ ਕੰਮ ਹੋਵੇ, ਉੱਥੇ ਦੇਰ ਨਹੀਂ ਕਰਨੀ ਚਾਹੀਦੀ ਮਨੁੱਖ ਨੂੰ। ਬਿਲੰਬ ਪਾਪੰ, ਜੇ ਵਿਲੰਬ ਕਿਤੇ ਕਰਨਾ ਹੀ ਹੈ, ਦੇਰ ਕਿਤੇ ਕਰਨੀ ਹੈ, ਤਾਂ ਉਹ ਪਾਪ ਦਾ ਕਰਮ ਕਰਨ ਲੱਗਿਆ, ਕੋਈ ਮਾੜਾ ਕਰਮ ਕਰਨ ਲੱਗਿਆ ਕਈ ਵਾਰੀ ਸੋਚ ਕੇ ਦੇਰ ਕਰ ਦੇਣੀ, ਤਾਂ ਕਿ ਉਹ ਮਾੜਾ ਕਰਮ ਕਰਨ ਤੋਂ ਬਚਿਆ ਜਾ ਸਕੇ। ਸੋ ਸਤਿਗੁਰ ਕਹਿੰਦੇ ਨੇ ਧਰਮ ਦਾ ਕੰਮ ਕਰਨ ਵਾਸਤੇ ਦੇਰ ਨਹੀਂ ਕਰਨੀ, ਢਿੱਲ ਨਹੀਂ ਵਰਤਣੀ, ਪਾਪ ਕਰਮ ਕਰਨ ਵਾਸਤੇ ਦੇਰ ਵਰਤਣੀ ਹੈ, ਉੱਥੋਂ ਢਿੱਲ ਵਰਤਣੀ। ਦ੍ਰਿੜੰਤ ਨਾਮੰ, ਦ੍ਰਿੜ ਕਰਨਾ, ਦ੍ਰਿੜੰਤ ਦ੍ਰਿੜ ਕਰਨਾ, ਟਿਕਾ ਲੈਣਾ, ਐਨ ਚੰਗੀ ਤਰ੍ਹਾਂ ਬਿਠਾ ਲੈਣਾ ਮਨ ਦੇ ਵਿੱਚ, ਪਰਮਾਤਮਾ ਦਾ ਨਾਮ ਜਪਣਾ ਕਹਿ ਲਈਏ। ਤਜੰਤ ਲੋਭੰ, ਤਜੰਤ ਹੁੰਦਾ ਤਿਆਗਣਾ, ਲੋਭ ਦਾ ਮਤਲਬ ਹੁੰਦਾ ਲੋਭ, ਤੋ ਲੋਭੰ ਲੋਭ ਨੂੰ ਕਿਹਾ ਗਿਆ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਦ੍ਰਿੜ ਕਰਨਾ ਔਰ ਲੋਭ ਦਾ ਤਿਆਗ ਕਰਨਾ। ਸ਼ਰਨ ਸੰਤੰ, ਸ਼ਰਨ ਦੇ ਵਿੱਚ ਜਾਣਾ ਕਿਹਨਾਂ ਦੀ? ਸੰਤ ਜਨਾਂ ਦੀ, ਸੰਤਾਂ ਦੀ ਸ਼ਰਨ। ਕਿਲਵਿਖ ਨਾਸੰ, ਕਿਲਵਿਖ ਕਹਿੰਦੇ ਨੇ ਪਾਪ ਨੂੰ ਨਾਸ਼ ਕਰਨਾ।
ਕਿਲਵਿਖ ਨਾਸੰ, ਸੰਤਾਂ ਦੀ ਸ਼ਰਨ ਪਾਪਾਂ ਦਾ ਨਾਸ਼ ਕਰਨ ਵਾਲੀ, ਸੰਤਾਂ ਦੀ ਸੰਗਤ ਵਿੱਚ ਜਾਣਾ, ਸੰਤ ਦੀ ਸ਼ਰਨ ਜਾ ਕੇ ਪਾਪਾਂ ਦਾ ਨਾਸ਼ ਕਰਨਾ। ਪ੍ਰਾਪਤੰ ਧਰਮ ਲਖਿਅਣ, ਲਖਿਅਣ ਦਾ ਅਰਥ ਹੈ ਇੱਥੇ ਲੱਛਣ। ਲੱਲਾ ਖੱਖੇ ਸਿਹਾਰੀ, ਪੈਰ 'ਚ ਜਈਆ ਅੱਧਾ ਣਾਣਾ। ਤੋ ਨਿਯਮ ਮੁਤਾਬਕ ਜਈਆ ਸਿਹਾਰੀ ਪਲੱਸ ਐੜਾ ਹੋਵੇਗਾ, ਪਰ ਸਿਹਾਰੀ ਖੱਖੇ ਨੂੰ ਪਹਿਲਾਂ ਲੱਗੀ ਹੋਈ ਹੈ। ਕਈ ਵੀਰ ਸਵਾਲ ਕਰਦੇ ਨੇ, ਕਿਵੇਂ ਪਤਾ ਲੱਗੇ ਵੀ ਇੱਥੇ ਸਿਹਾਰੀ ਵਰਤੀ ਜਾਣੀ ਜਾਂ ਐੜਾ ਜਿਹੜਾ ਹੈ ਵਰਤਿਆ ਜਾਣਾ ਹੈ। ਉਹ ਅਸੀਂ ਇਸ ਜਿਹੜਾ ਅੱਖਰ ਲਿਖਿਆ ਵਾ ਹੋਣਾ ਨਾ ਸਤਿਗੁਰ ਨੇ ਪਹਿਲਾਂ, ਜਿਹਦਾ ਅਸੀਂ ਉਚਾਰਨ ਕਰਨਾ, ਉਹਨੂੰ ਅਸੀਂ ਬੜੀ ਗੌਰ ਨਾਲ ਦੇਖਣਾ ਹੈ। ਸਿਹਾਰੀ ਪਲੱਸ ਐੜਾ ਤਾਂ ਲੱਗੇਗਾ, ਪਰ ਸਿਹਾਰੀ ਲੱਗੀ ਹੋਈ ਹੈ, ਲੱਲਾ ਖੱਖੇ ਸਿਹਾਰੀ ਇਸ ਤਰ੍ਹਾਂ ਲਿਖੋ ਜਾਣਾ, ਅੱਗੇ ਐੜਾ ਤੇ ਣਾਣਾ, ਲਖਿਅਣ, ਲੱਛਣ। ਸੰਤਾਂ ਦੀ ਸ਼ਰਨ, ਸਤਿਗੁਰੂ ਨੇ ਪਾਪਾਂ ਦਾ ਨਾਸ਼ ਕਰਨਾ, ਧਰਮ ਦੇ ਇਹ ਲੱਛਣ ਹੈ। ਇਹ ਜਿਹੜੇ ਧਰਮ ਦੇ ਲੱਛਣ ਨੇ ਨਾ, ਇਹ ਮਿਲਦੇ ਕਿਹਨੂੰ ਨੇ? ਨਾਨਕ ਜਿਹ ਸੁਪਰਸੰਨ ਮਾਧਵਹਿ। ਹੇ ਨਾਨਕ, ਨਾਨਕ ਸੰਬੋਧਨ ਸ਼ਬਦ ਹੈ ਇੱਥੇ। ਜਿਹ ਦਾ ਅਰਥ ਹੈ ਜਿਸ ਉੱਤੇ, ਜਿਸ ਮਨੁੱਖ ਉੱਤੇ। ਸੁਪਰਸੰਨ ਦਾ ਮਤਲਬ ਹੁੰਦਾ ਪੂਰੀ ਤਰ੍ਹਾਂ ਪ੍ਰਸੰਨ ਹੋ ਜਾਣਾ, ਖੁਸ਼ ਹੋ ਜਾਣਾ। ਮਾਧਵਹਿ ਦਾ ਅਰਥ ਹੈ ਮਾਇਆ ਦਾ ਪਤੀ ਪਰਮਾਤਮਾ। ਹੇ ਨਾਨਕ, ਆਹ ਲੱਛਣ ਕਿਹੜੇ? ਪਾਪ ਕਮਾਣ 'ਚ ਦੇਰ ਨਹੀਂ ਕਰਨੀ, ਪਾਪ ਕਮਾਣ ਦੇ ਵਿੱਚ ਦੇਰ ਕਰਨੀ, ਧਰਮ ਕਮਾਣ ਦੇ ਵਿੱਚ ਦੇਰ ਨਹੀਂ ਕਰਨੀ। ਕਿਹੜੇ ਲੱਛਣ ਨੇ? ਫਿਰ ਇੱਕ ਵਾਰੀ ਬੇਨਤੀ, ਧਰਮ ਕਮਾਣ ਵਾਸਤੇ ਦੇਰ ਨਹੀਂ ਕਰਨੀ, ਪਾਪ ਕਮਾਣ ਵਾਸਤੇ ਦੇਰ ਕਰਨੀ। ਨਾਮ ਹਿਰਦੇ 'ਚ ਚੰਗੀ ਤਰ੍ਹਾਂ ਟਿਕਾਣਾ, ਲੋਭ ਦਾ ਤਿਆਗ ਕਰਨਾ, ਸੰਤਾਂ ਦੀ ਸ਼ਰਨ ਵਿੱਚ ਜਾ ਕੇ ਪਾਪਾਂ ਦਾ ਨਾਸ਼ ਕਰਨਾ। ਇਹ ਜਿਹੜੇ ਧਰਮ ਲੱਖਣ ਜਿਹੜੇ ਪ੍ਰਾਪਤ ਹੁੰਦੇ ਨੇ, ਹੇ ਨਾਨਕ, ਜਿਨ੍ਹਾਂ ਦੇ ਉੱਤੇ ਉਹ ਮਾਇਆ ਦਾ ਪਤੀ ਪਰਮਾਤਮਾ ਪੂਰੀ ਤਰ੍ਹਾਂ ਪਤੀਜ ਜਾਂਦਾ, ਖੁਸ਼ ਹੋ ਜਾਂਦਾ, ਸੁਪਰਸੰਨ ਹੋ ਜਾਂਦਾ, ਪ੍ਰਸੰਨ ਹੋ ਜਾਂਦਾ, ਬਹੁਤ ਖੁਸ਼ ਹੋ ਜਾਂਦਾ, ਉਹਨਾਂ ਮਨੁੱਖਾਂ ਨੂੰ ਇਹ ਲੱਖਣ ਮਿਲਦੇ ਹਨ। ਸੋ ਇਹਨਾਂ ਲੱਖਣਾਂ ਵਾਲੇ, ਇਹਨਾਂ ਲੱਛਣਾਂ ਵਾਲੇ ਜਦੋਂ ਕੋਈ ਮਨੁੱਖ ਦਿਸਣ, ਤਾਂ ਇਹ ਨਿਸ਼ਾਨੀ ਹੈ ਕਿ ਇਹ ਮਨੁੱਖ ਧਾਰਮਿਕ ਹਨ। ਨਹੀਂ, ਸਾਡੇ ਕੋਲ ਧਰਮ ਦਾ ਹੋਰ ਕੋਈ ਪੈਮਾਨਾ ਨਹੀਂ ਹੈ। ਅਸੀਂ ਕਿਸੇ ਦਾ ਡੇਰਾ, ਕਿਸੇ ਦੀਆਂ ਗੱਡੀਆਂ, ਕਿਸੇ ਮਗਰ ਲੱਗੇ ਹੋਏ ਲੋਕ ਦੇਖ ਕੇ ਇਹ ਨਹੀਂ ਕਹਿ ਸਕਦੇ ਵੀ ਇਹ ਸੰਤ ਹੈ, ਮਹਾਂਪੁਰਖ ਹੈ, ਇਹ ਬੰਦਗੀ ਕਰਨ ਵਾਲਾ ਹੈ। ਜੇ ਆਹ ਲੱਛਣ ਜਿਹੜੇ ਸਤਿਗੁਰ ਨੇ ਦੱਸੇ ਨੇ, ਧਰਮ ਕਮਾਉਣ ਲੱਗਿਆ ਦੇਰ ਨਾ ਕਰਦਾ ਹੋਵੇ, ਪਾਪ ਕਮਾਉਣ ਲੱਗਿਆ 100 ਵਾਰੀ ਸੋਚਦਾ ਹੋਵੇ, ਨਾਮ ਉਹਦੇ ਅੰਦਰ ਦ੍ਰਿੜ ਹੋਵੇ ਔਰ ਲੋਭ ਉਹਨੇ ਤਿਆਗਿਆ ਹੋਵੇ, ਸੰਤਾਂ ਦੀ ਸ਼ਰਨ ਵਿੱਚ ਜਾ ਕੇ ਪਾਪ ਦਾ ਨਾਸ਼ ਕੀਤਾ ਹੋਵੇ ਔਰ ਇਹ ਧਰਮ ਲੱਖਣ ਉਹਦੇ ਅੰਦਰ ਦਿਖਾਈ ਦੇਣ, ਤਾਂ ਸਮਝ ਲੈਣਾ ਚਾਹੀਦਾ ਕਿ ਦੁਨੀਆ ਦੇ ਉੱਤੇ ਉਹ ਆਇਆ ਸਫਲਾ ਹੈ, ਉਹਦੇ ਉੱਤੇ ਮਾਇਆ ਦਾ ਪਤੀ ਪ੍ਰਮਾਤਮਾ ਪੂਰੀ ਤਰ੍ਹਾਂ ਖੁਸ਼ ਹੈ। ਸੋ ਇਸ ਤਰ੍ਹਾਂ ਇਹਨਾਂ ਪਾਵਨ ਸ਼ਬਦਾਂ ਸਤਿਗੁਰ ਸਾਨੂੰ ਸੋਝੀ ਦਿੰਦੇ ਹਨ। ਇਹ ਜਾਣਕਾਰੀ ਕਈ ਵਾਰੀ ਕਈ ਸ਼ਬਦ ਮੈਂ ਰਿਪੀਟ ਕਰ ਦਿੰਦਾ ਹੁੰਦਾ ਦੋ ਤਿੰਨ ਵਾਰੀ, ਤਾਂ ਕਿ ਚੰਗੀ ਤਰ੍ਹਾਂ ਸਮਝ ਆ ਜਾਣ। ਇਹ ਜਾਣਕਾਰੀ ਜੋ ਸਾਂਝੀ ਕੀਤੀ ਹੈ, ਆਪ ਜੀ ਨੂੰ ਚੰਗੀ ਲੱਗੇ ਸਾਂਝੀ ਜ਼ਰੂਰ ਕਰਿਓ, ਅੱਗੇ ਸ਼ੇਅਰ ਕਰਿਓ, ਤਾਂ ਕਿ ਵੱਧ ਤੇ ਵੱਧ ਇਹ ਕੀਤੀ ਹੋਈ ਵਿਚਾਰ ਸੰਤਾਂ ਸੰਗਤਾਂ ਤੱਕ ਪਹੁੰਚ ਸਕੇ। ਕੋਈ ਸੁਝਾਅ ਆਪ ਜੀ ਦੇਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਆਪਣਾ ਸੁਝਾਅ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।